ਸਾਹਿਬ ਆਲੇ ਨਾਲ ਆ ਰਹੇ।
एक बंदा ले लो। बस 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 बस, और नहीं जाए।
ਇੰਸਪੈਕਟਰ ਸਾਹਮਣੇ ਜਾਣਾ।
ਉਹ ਯਾਰ, ਗਊਸ਼ਾਲਾ ਦਾ ਮੁੱਦਾ ਕਿਆ ਯਾਰ?
ਗਊਆਂ ਦੀ ਜਗ੍ਹਾ।
ਉੱਥੇ ਬੰਨਣੀ ਜਾ ਕੇ ਦਫ਼ਤਰ ਕਮਰੇ ਵੇਲੇ।
ਬਸ ਇਹ ਤਾਂ ਮੈਂ ਕੋਰਟ 'ਚ ਦਊਂਗਾ। ਜੇ ਤੁਸੀਂ ਕਹੋਗੇ ਵੀ ਤਾਲੇ ਤੋੜ ਦੋ, ਤਾਂ ਵੀ ਤੁਹਾਡੇ ਨਾਲ ਮੈਂ ਆ। ਤਾਲੇ ਲੱਗੇ ਆ, ਦੇਖ ਲਓ, ਨਹੀਂ ਲੱਗੇ ਤਾਂ ਮੈਨੂੰ ਦੱਸ ਦਿਓ।
ਅੱਜ ਮਾਨਯੋਗ ਕੋਰਟ ਦੇ ਹੁਕਮਾਂ ਮੁਤਾਬਕ ਜਿਹੜਾ ਉਹ ਸਾਡੇ ਕਾਨੂੰਗੋ ਨੂੰ ਲਾਇਆ ਹੋਇਆ ਕਬਜ਼ਾ ਦਿਵਾਉਣ ਵਾਸਤੇ ਡਿਊਟੀ ਲਗਾਈ ਹੋਈ ਮਾਨਯੋਗ ਅਦਾਲਤ ਵੱਲੋਂ। ਮੇਰੀ ਡਿਊਟੀ ਡੀਸੀ ਸਾਹਿਬ ਦੇ ਆਰਡਰਾਂ ਮੁਤਾਬਕ ਬਤੌਰ ਡਿਊਟੀ ਮੈਜਿਸਟਰੇਟ ਲੱਗੀ ਸੀਗੀ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਅਸੀਂ ਮੌਕੇ 'ਤੇ ਗਏ ਸੀਗੇ। ਕਬਜ਼ਾ ਦਿਵਾਉਣ ਦੀ ਕਾਰਵਾਈ ਸ਼ੁਰੂ ਕੀਤੀ ਤਾਂ ਉਹ ਕੋਰਟ ਦੇ ਆਰਡਰਾਂ ਮੁਤਾਬਕ ਕਮਰੇ ਜਿਹੜੇ ਸੀਗੇ ਉਹ ਚੈੱਕ ਕੀਤੇ ਗਏ ਅਤੇ ਉਹ ਕਮਰੇ ਜਿਹੜੇ ਸੀ ਉਹ ਲੌਕ ਸੀਗੇ। ਇਸ ਕਰਕੇ ਉਹ ਜਦੋਂ ਕੋਰਟ ਦੇ ਜਿਹੜੇ ਕਰਮਚਾਰੀ ਸੀਗੇ, ਕੋਰਟ ਵੱਲੋਂ ਜਿਹੜੇ ਨਿਯੁਕਤ ਕੀਤੇ ਗਏ ਸੀਗੇ, ਉਹਨਾਂ ਨੇ ਦੱਸਿਆ ਵੀ ਸਾਡੇ ਕੋਲ ਲੋਕ ਤੋੜਨ ਦੇ ਕੋਈ ਆਰਡਰ ਨਹੀਂ ਹੈਗੇ। ਇਸ ਕਰਕੇ ਉਹ ਬਿਨਾਂ ਕਿਸੇ ਕਾਰਵਾਈ ਤੋਂ ਜਿਹੜਾ ਅਸੀਂ ਵਾਪਸ ਆਏ। ਪਰ ਉਹ ਮੌਕੇ 'ਤੇ ਜਿਹੜਾ ਸੀਗਾ ਕਾਫੀ ਲੋਕ ਇਕੱਠੇ ਸੀਗੇ, ਪਰ ਫਿਰ ਵੀ ਜਿਹੜਾ ਲਾਅ ਐਂਡ ਆਰਡਰ ਦੀ ਕੋਈ ਜਿਹੜੀ ਆ ਸਥਿਤੀ ਇਹੋ ਜਿਹੀ ਨਹੀਂ ਬਣੀ ਵੀ ਕੋਈ ਮੌਕੇ 'ਤੇ ਮੁਸ਼ਕਲ ਆਵੇ ਅਤੇ ਜਿਹੜਾ ਉਹ ਸਾਰੇ ਸੇਫਲੀ ਵਾਪਸ ਆ ਗਏ।
ਜਿਹੜੀ ਗਊਸ਼ਾਲਾ ਦੀ ਕਬਜ਼ਾ ਲੈਣ ਆਏ ਸੀ ਮਹਿਕਮਾ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਰਹੇ, ਕਿਆ ਕਹਿਣਾ ਚਾਹੁੰਦੇ ਹੋ, ਦੇ ਦਿਓ ਜਾਣਕਾਰੀ।
ਹਾਲਾਤ ਬਿਲਕੁਲ ਪੀਸਫੁਲ ਹੈ ਜੀ। ਆਪਣਾ ਜੋ ਮਾਨਨੀय ਕੋਰਟ ਦਾ ਆਦੇਸ਼ ਸੀਗਾ ਕਿ ਕੋਰਟ ਦੇ ਆਏ ਸੀਗੇ ਕਰਮਚਾਰੀ ਵੀ ਉਹਨਾਂ ਨੂੰ ਇਹ ਚਾਬੀਆਂ ਉਹਨਾਂ ਨੇ ਲੈਣੀਆਂ ਸੀ ਮਾਨਨੀय ਕੋਰਟ ਦੇ ਹੁਕਮ ਦੇ ਨਾਲ। ਪਰੰਤੂ ਹੁਣ ਇਹ ਵੇਖਿਆ ਵੀ ਇੱਥੇ ਜਿੰਨੀ ਕਮੇਟੀ ਹਾਜ਼ਰ ਹੈ, ਉਹਨਾਂ ਕੋਲ ਉਹਨਾਂ ਨੇ ਸਮਰੱਥਾ ਪ੍ਰਗਟਾਈ ਹੈ ਵੀ ਸਾਡੇ ਕੋਲ ਚਾਬੀਆਂ ਹੈ ਨਹੀਂ ਔਰ ਆਰਡਰ ਜੋ ਹੈ ਤਾਲੇ ਤੋੜਨ ਦਾ ਫਿਲਹਾਲ ਹੈ ਨਹੀਂ। ਉਹਨਾਂ ਨੂੰ ਸਮਝਾ ਰਹੇ ਆ, ਕੋਰਟ ਦੇ ਆਰਡਰ ਜਿਹੜੇ ਨੇ ਬਰੀਫ ਕਰਤੇ ਆ। ਤਹਿਸੀਲਦਾਰ ਸਾਹਿਬ ਵੀ ਨਾਲ ਆਏ ਨੇ, ਕਾਨੂੰਗੋ ਆਏ ਨੇ। ਅਸੀਂ ਉਹਨਾਂ ਨਾਲ ਖੜ੍ਹੇ ਹਾਂ ਵੀ ਇਹਦੀ ਪਾਲਣਾ ਕੀਤੀ ਜਾਵੇ। ਉਹ ਚਾਬੀਆਂ ਲੱਭ ਰਹੇ ਨੇ, ਜੇ ਲੱਭ ਗਈਆਂ ਤੇ ਅੱਜ ਹੀ ਕਬਜ਼ਾ ਦਵਾਤਾ ਜਾਏਗਾ। ਅਦਰਵਾਈਜ਼ ਜੇ ਕਿਸੇ ਕਿਸਮ ਦੀ ਕੋਈ ਚਾਬੀ ਨਹੀਂ ਲੱਭਦੀ, ਫਿਰ ਜੋ ਨੈਕਸਟ ਆਰਡਰ ਹੋਏਗਾ ਕੋਰਟ ਦਾ, ਉਹ ਇਨ ਬਿਨ ਪਾਲਣਾ ਕਰਾਈ ਜਾਏਗੀ।
ਜਿੱਦਾਂ ਉਹਨਾਂ ਨੇ ਆਪਸ਼ਨ ਦਿੱਤੀ ਵੀ ਕੋਰਟ 'ਚ ਜਾ ਕੇ ਹੀ ਰਾਹਤ ਮਿਲ ਸਕਦੀ ਹੈ, ਇੱਦਾਂ ਰਾਹਤ ਨਹੀਂ ਮਿਲ ਸਕਦੀ, ਜਿਹੜੇ ਕੋਰਟ ਤੋਂ ਆਏ ਸੀਗੇ ਉਹਨਾਂ ਨੇ।
ਉਹ ਤਾਂ ਬਿਲਕੁਲ ਅੰਡਰਸਟੂਡ ਹੀ ਹੈ ਜੀ। ਹਰ ਕਿਸਮ ਦਾ ਜਿਹੜੀਆਂ ਕੋਈ ਅਦਾਲਤੀ ਆਦੇਸ਼ ਹੁੰਦੇ ਨੇ ਤਾਂ ਮਾਨਨੀय ਅਦਾਲਤ ਦੇ ਵਿੱਚੋਂ ਹੀ ਰਾਹਤ ਮਿਲ ਸਕਦੀ ਹੈ, ਤਾਂ ਆਪਣੇ ਆਪ ਤੋਂ ਕੋਈ ਇਹਦਾ ਕੋਈ ਕੱਢ ਨਹੀਂ ਸਕਦਾ।
ਤੁਸੀਂ ਸੁਰੱਖਿਆ
ਜੋ ਕੋਰਟ, ਹਾਂਜੀ, ਸੁਰੱਖਿਆ ਲਈ ਖੜ੍ਹੇ ਆ। ਜੋ ਵੀ ਆਰਡਰ ਆ ਉਹਦੀ ਇਨ ਬਿਨ ਪਾਲਣਾ ਕੀਤੀ ਜਾਏਗੀ।
ਸਾਹਿਬ ਆਲੇ ਨਾਲ ਆ ਰਹੇ।
एक बंदा ले लो। बस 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 बस, और नहीं जाए।
ਇੰਸਪੈਕਟਰ ਸਾਹਮਣੇ ਜਾਣਾ।
ਉਹ ਯਾਰ, ਗਊਸ਼ਾਲਾ ਦਾ ਮੁੱਦਾ ਕਿਆ ਯਾਰ?
ਗਊਆਂ ਦੀ ਜਗ੍ਹਾ।
ਉੱਥੇ ਬੰਨਣੀ ਜਾ ਕੇ ਦਫ਼ਤਰ ਕਮਰੇ ਵੇਲੇ।
ਬਸ ਇਹ ਤਾਂ ਮੈਂ ਕੋਰਟ 'ਚ ਦਊਂਗਾ। ਜੇ ਤੁਸੀਂ ਕਹੋਗੇ ਵੀ ਤਾਲੇ ਤੋੜ ਦੋ, ਤਾਂ ਵੀ ਤੁਹਾਡੇ ਨਾਲ ਮੈਂ ਆ। ਤਾਲੇ ਲੱਗੇ ਆ, ਦੇਖ ਲਓ, ਨਹੀਂ ਲੱਗੇ ਤਾਂ ਮੈਨੂੰ ਦੱਸ ਦਿਓ।
ਅੱਜ ਮਾਨਯੋਗ ਕੋਰਟ ਦੇ ਹੁਕਮਾਂ ਮੁਤਾਬਕ ਜਿਹੜਾ ਉਹ ਸਾਡੇ ਕਾਨੂੰਗੋ ਨੂੰ ਲਾਇਆ ਹੋਇਆ ਕਬਜ਼ਾ ਦਿਵਾਉਣ ਵਾਸਤੇ ਡਿਊਟੀ ਲਗਾਈ ਹੋਈ ਮਾਨਯੋਗ ਅਦਾਲਤ ਵੱਲੋਂ। ਮੇਰੀ ਡਿਊਟੀ ਡੀਸੀ ਸਾਹਿਬ ਦੇ ਆਰਡਰਾਂ ਮੁਤਾਬਕ ਬਤੌਰ ਡਿਊਟੀ ਮੈਜਿਸਟਰੇਟ ਲੱਗੀ ਸੀਗੀ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਅਸੀਂ ਮੌਕੇ 'ਤੇ ਗਏ ਸੀਗੇ।
ਕਬਜ਼ਾ ਦਵਾਉਣ ਦੀ ਕਾਰਵਾਈ ਸ਼ੁਰੂ ਕੀਤੀ ਤਾਂ ਉਹ ਕੋਰਟ ਦੇ ਆਰਡਰਾਂ ਮੁਤਾਬਿਕ ਕਮਰੇ ਜਿਹੜੇ ਸੀਗੇ ਉਹ ਚੈੱਕ ਕੀਤੇ ਗਏ ਅਤੇ ਉਹ ਕਮਰੇ ਜਿਹੜੇ ਸੀ ਉਹ ਲੌਕ ਸੀਗੇ। ਇਸ ਕਰਕੇ ਉਹ ਜਦੋਂ ਕੋਰਟ ਦੇ ਜਿਹੜੇ ਕਰਮਚਾਰੀ ਸੀਗੇ, ਕੋਰਟ ਵੱਲੋਂ ਜਿਹੜੇ ਨਿਯੁਕਤ ਕੀਤੇ ਗਏ ਸੀਗੇ, ਉਹਨਾਂ ਨੇ ਦੱਸਿਆ ਵੀ ਸਾਡੇ ਕੋਲ ਲੋਕ ਤੋੜਨ ਦੇ ਕੋਈ ਆਰਡਰ ਨਹੀਂ ਹੈਗੇ। ਇਸ ਕਰਕੇ ਉਹ ਬਿਨਾਂ ਕਿਸੇ ਕਾਰਵਾਈ ਤੋਂ ਜਿਹੜਾ ਅਸੀਂ ਵਾਪਸ ਆਏ। ਪਰ ਉਹ ਮੌਕੇ 'ਤੇ ਜਿਹੜਾ ਸੀਗਾ ਕਾਫੀ ਲੋਕ ਇਕੱਠੇ ਸੀਗੇ, ਪਰ ਫਿਰ ਵੀ ਜਿਹੜਾ ਲਾਅ ਐਂਡ ਆਰਡਰ ਦੀ ਕੋਈ ਜਿਹੜੀ ਆ ਸਥਿਤੀ ਇਹੋ ਜਿਹੀ ਨਹੀਂ ਬਣੀ ਵੀ ਕੋਈ ਮੌਕੇ 'ਤੇ ਮੁਸ਼ਕਲ ਆਵੇ, ਅਤੇ ਜਿਹੜਾ ਉਹ ਸਾਰੇ ਸੇਫਲੀ ਵਾਪਸ ਆ ਗਏ।
ਜਿਹੜੀ ਗਊਸ਼ਾਲਾ ਦੀ ਕਬਜ਼ਾ ਲੈਣ ਆਏ ਸੀ ਮਹਿਕਮਾ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਰਹੇ, ਕਿਆ ਕਹਿਣਾ ਚਾਹੁੰਦੇ ਹੋ ਦੇ ਜਾਣਕਾਰੀ?
ਹਾਲਾਤ ਬਿਲਕੁਲ ਪੀਸਫੁਲ ਹੈ ਜੀ। ਆਪਣਾ ਜੋ ਮਾਨਨੀਏ ਕੋਰਟ ਦਾ ਆਦੇਸ਼ ਸੀਗਾ ਕਿ ਕੋਰਟ ਦੇ ਆਏ ਸੀਗੇ ਕਰਮਚਾਰੀ ਵੀ ਉਹਨਾਂ ਨੂੰ ਇਹ ਚਾਬੀਆਂ ਉਹਨਾਂ ਨੇ ਲੈਣੀਆਂ ਸੀ ਮਾਨਨੀਏ ਕੋਰਟ ਦੇ ਹੁਕਮ ਦੇ ਨਾਲ, ਪਰੰਤੂ ਹੁਣ ਇਹ ਵੇਖਿਆ ਵੀ ਇੱਥੇ ਜਿੰਨੀ ਕਮੇਟੀ ਹਾਜ਼ਰ ਹੈ ਉਹਨਾਂ ਕੋਲ ਉਹਨਾਂ ਨੇ ਸਮਰੱਥਾ ਪ੍ਰਗਟਾਈ ਹੈ ਵੀ ਸਾਡੇ ਕੋਲ ਚਾਬੀਆਂ ਹੈ ਨਹੀਂ ਔਰ ਆਰਡਰ ਜੋ ਹੈ ਤਾਲੇ ਤੋੜਨ ਦਾ ਫਿਲਹਾਲ ਹੈ ਨਹੀਂ। ਉਹਨਾਂ ਨੂੰ ਸਮਝਾ ਰਹੇ ਹਾਂ, ਕੋਰਟ ਦੇ ਆਰਡਰ ਜਿਹੜੇ ਨੇ ਬਰੀਫ ਕਰਤੇ ਆ। ਤਹਿਸੀਲਦਾਰ ਸਾਹਿਬ ਵੀ ਨਾਲ ਆਏ ਨੇ, ਕਾਨੂੰਗੋ ਆਏ ਨੇ। ਅਸੀਂ ਉਹਨਾਂ ਨਾਲ ਖੜ੍ਹੇ ਹਾਂ ਵੀ ਇਹਦੀ ਪਾਲਣਾ ਕੀਤੀ ਜਾਵੇ। ਉਹ ਚਾਬੀਆਂ ਲੱਭ ਰਹੇ ਨੇ, ਜੇ ਲੱਭ ਗਈਆਂ ਤੇ ਅੱਜ ਹੀ ਕਬਜ਼ਾ ਦਵਾਤਾ ਜਾਏਗਾ। ਅਦਰਵਾਈਜ਼ ਜੇ ਕਿਸੇ ਕਿਸਮ ਦੀ ਕੋਈ ਚਾਬੀ ਨਹੀਂ ਲੱਭਦੀ, ਫਿਰ ਜੋ ਨੈਕਸਟ ਆਰਡਰ ਹੋਏਗਾ ਕੋਰਟ ਦਾ ਉਹ ਇਨ ਬਿਨ ਪਾਲਣਾ ਕਰਾਈ ਜਾਏਗੀ।
ਜਿੱਦਾਂ ਉਹਨਾਂ ਨੇ ਆਪਸ਼ਨ ਦਿੱਤੀ ਵੀ ਕੋਰਟ 'ਚ ਜਾ ਕੇ ਹੀ ਰਾਹਤ ਮਿਲ ਸਕਦੀ ਹੈ, ਇੱਦਾਂ ਰਾਹਤ ਨਹੀਂ ਮਿਲ ਸਕਦੀ, ਜਿਹੜੇ ਕੋਰਟ ਤੋਂ ਆਏ ਸੀਗੇ ਉਹਨਾਂ ਨੇ ਕਿਹਾ।
ਉਹ ਤਾਂ ਬਿਲਕੁਲ ਅੰਡਰਸਟੂਡ ਹੀ ਹੈ ਜੀ। ਹਰ ਕਿਸਮ ਦਾ ਜਿਹੜੀਆਂ ਕੋਈ ਅਦਾਲਤੀ ਆਦੇਸ਼ ਹੁੰਦੇ ਨੇ ਤਾਂ ਮਾਨਨੀਏ ਅਦਾਲਤ ਦੇ ਵਿੱਚੋਂ ਹੀ ਰਾਹਤ ਮਿਲ ਸਕਦੀ ਹੈ, ਤਾਂ ਆਪਣੇ ਆਪ ਤੋਂ ਕੋਈ ਇਹਦਾ ਕੋਈ ਕੱਢ ਨਹੀਂ ਸਕਦਾ।
ਤੁਸੀਂ ਸੁਰੱਖਿਆ ਪ੍ਰਦਾਨ ਕਰਨਾ।
ਜੋ ਕੋਰਟ, ਹਾਂਜੀ, ਸੁਰੱਖਿਆ ਲਈ ਖੜ੍ਹੇ ਹਾਂ, ਜੋ ਵੀ ਆਰਡਰ ਆ ਉਹਦੀ ਇਨ ਬਿਨ ਪਾਲਣਾ ਕੀਤੀ ਜਾਏਗੀ।
ਓਕੇ।